ਉਹ ਕਿਹੜੀ ਚੀਜ਼ ਹੈ ਜੋ ਸਾਡੇ ਕੋਲ ਨਾ ਵੀ ਹੋਵੇ ਤਾਂ ਵੀ ਅਸੀਂ ਦੂਸਰੇ ਨੂੰ ਦੇ ਸਕਦੇ ਹਾਂ?
ਸਾਡੇ ਕੋਲ ਨਹੀਂ ਵੀ ਹੈ ਤੇ ਤਾਂ ਵੀ ਦੂਸਰੇ ਨੂੰ ਦੇ ਸਕਦੇ।
ਜਵਾਬ ਹੈ ਜੀ, ਖੁਸ਼ੀ।
ਖੁਸ਼ੀਆਂ ਦੇਣ ਲਈ ਆਹ ਦੇਖੋ ਸਾਡਾ ਛੋਟਾ ਜਿਹਾ ਚੀਤਾ ਕੀ ਕਹਿ ਰਿਹਾ ਤੁਹਾਨੂੰ। ਵਿਚਾਰੇ ਦਾ ਐਕਸੀਡੈਂਟ ਤੋਂ ਬਾਅਦ ਦੋਨੋਂ ਲੱਤਾਂ ਫਰੰਟ ਵਾਲੀਆਂ ਇਹਨਾਂ ਤੇ ਪਲਾਸਟਰ ਕਰਾਇਆ, ਫਿਰ ਵੀ ਇਹ ਅਜੇ ਤੱਕ ਨਹੀਂ ਜੁੜੀਆਂ, ਟੁੱਟੀਆਂ ਹੋਈਆਂ ਨੇ ਤੇ ਜਬਾੜਾ ਵੀ ਦੋਨੋਂ ਪਾਸਿਓਂ ਇਹਦੇ ਤਾਰਾਂ ਪਾਈਆਂ ਹੋਈਆਂ ਤੇ ਉਹ ਸਰਜਰੀ ਕਾਮਯਾਬ ਹੋਈ ਹੈ। ਇਹ ਬੱਚਾ ਆਪ ਭਾਵੇਂ ਅਜੇ ਖੁਸ਼ ਨਹੀਂ ਹੈ, ਤਕਲੀਫ ਦੇ ਵਿੱਚ ਆ, ਪਰ ਜੇ ਤੁਸੀਂ ਇਹਦੇ ਨਾਲ ਸਮਾਂ ਬਿਤਾਉਂਦੇ ਹੋ, ਇਹਦੇ ਲਈ ਕੋਈ ਦਾਨ ਭੇਟਾ ਕਰਦੇ ਹੋ, ਇਹਦੀ ਮਦਦ ਕਰਦੇ ਹੋ, ਤਾਂ ਤੁਹਾਨੂੰ ਜ਼ਰੂਰ ਖੁਸ਼ੀ ਦੇਵੇਗਾ, ਇਹ ਸਾਡੀ ਗਾਰੰਟੀ।
ਆਹ ਦੇਖੋ ਭੈਣੇ, ਇਹਦੇ ਪਲਾਸਟਰ ਲਾ ਤਾ ਪੂਰਾ ਤਗੜਾ ਕਰਕੇ, ਗੱਤੇ ਗੁੱਤੇ ਲਾ ਕੇ ਹੁਣ ਪੂਰਾ ਵਧੀਆ ਬਣਾ ਤਾ ਇਹਦਾ। ਹੁਣ ਨੀ ਜਾਣੀ ਸਿੱਧੀਆਂ ਲੱਤਾਂ ਨਹੀਂ ਕਰਦਾ ਇਹ।
ਡੌਗ ਸ਼ੈਲਟਰ ਹੋਮ ਦਰ ਦਰਵੇਸ਼ ਤੋਂ ਮੈਂ ਰਵਨੀਤ ਤੁਹਾਡੇ ਰੂਬਰੂ ਹਾਂ। ਤੇ ਹੁਣ ਜਿਵੇਂ ਨਵਾਂ ਸਾਲ ਆ ਰਿਹਾ, ਸੋ ਇਸ ਮੌਕੇ ਤੇ ਅਗਰ ਤੁਸੀਂ ਵੀ ਖੁਸ਼ੀਆਂ ਬਟੋਰਨੀਆਂ ਚਾਹੁੰਦੇ ਹੋ, ਸਾਂਝੀਆਂ ਕਰਨੀਆਂ ਚਾਹੁੰਦੇ ਹੋ, ਕਿਸੇ ਨੂੰ ਦੇਣੀਆਂ ਚਾਹੁੰਦੇ ਹੋ ਤੇ ਵੰਡਣੀਆਂ ਚਾਹੁੰਦੇ ਹੋ, ਤਾਂ ਇਹਦੇ ਵਾਸਤੇ ਤੁਸੀਂ ਕਿਸੇ ਤਰੀਕੇ ਨਾਲ ਵੀ ਆ ਕੇ ਇਹਨਾਂ ਨੂੰ ਵਿਜ਼ਿਟ ਕਰਕੇ ਮਿਲ ਸਕਦੇ ਹੋ। ਆਪਣੀ ਦਾਨ ਭੇਟਾ ਕਰੋ, ਭਾਵੇਂ ਕੋਈ ਪੰਜ ਰੁਪਏ, ਦਸ ਰੁਪਏ, ਕੋਈ ਵੀ ਹੈ ਤੁਹਾਡਾ ਕਿਸੇ ਵੀ ਦੇਸ਼ ਦੀ ਕਰੰਸੀ ਹੈ, ਉਹ ਦਿਓ। ਸੋ ਸਾਰੇ ਐਨੀਮਲ ਲਵਰਸ ਨੂੰ ਰਿਕੁਐਸਟ ਹੈ ਜੀ, ਤੁਸੀਂ ਜਿੰਨਾ ਹੋ ਸਕੇ ਸਹਿਯੋਗ ਕਰਿਓ। ਪਰਮਾਤਮਾ ਤੁਹਾਡੇ ਇੱਕ ਸਾਲ ਹੀ ਨਹੀਂ ਬਲਕਿ ਸਾਰੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਗਾ। ਧੰਨਵਾਦ।